ਹਾਂਜੀ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜੀਤ ਸਿੰਘ, kisaan life pinda ਦੇ ਸਵਾਗਤ ਆ। ਤੇ ਰੀਪਰ ਦੀ ਤੇ ਹੋ ਗਈ ਆ ਤਿਆਰੀ ਤੇ ਹੁਣ ਆਪਣਾ ਪੱਠੇ ਬੀਜਣ ਵਾਲੇ ਸੀ। ਤੇ ਰੂਟਾਵੇਟਰ ਬਣਾਉਣ ਵਾਲੇ ਆ। ਸੁਪਰ ਸੀਡਰ ਦਾ ਬਣਾਤਾ ਸੀ ਆਪਣਾ ਰੂਟਾਵੇਟਰ। ਸੁਪਰ ਸੀਡਰ ਦਾ ਸਮਾਨ ਬਾਕੀ ਲਾਹਤਾ ਸੀ ਤੇ ਇਹ ਬਣ ਗਿਆ ਹੁਣ ਆਪਣਾ ਰੂਟਾਵੇਟਰ। ਹੁਣ ਮੈਂ ਕਿਹਾ ਚਲਾਉਂਦੇ ਇਹਨੂੰ। ਪੱਠੇ ਪੁੱਠੇ ਬੀਜਣ ਵਾਲੇ, ਸਰੋਂ ਵਾਲੀਆਂ ਪੈਲੀਆਂ ਵਿਹਲੀਆਂ ਹੋਈਆਂ। ਉਹ ਚੱਲੇ ਹੁਣ ਬੀਜਣ ਆਪਣਾ। ਤੇ ਫੇਰ ਆ ਕੇ ਦਿਖਾਉਂਦੇ ਤੁਹਾਨੂੰ, ਟਰਾਲੀਆਂ ਟਰੂਲੀਆਂ ਵੀ ਹੋ ਚੁੱਕੀਆਂ ਤਿਆਰ। ਫਿਰ ਆਪਾਂ ਮਿਲਦੇ ਹਾਂ। ਰੀਪਰ ਲਾਹ ਤਾ ਆ ਤੇ ਆਪਣਾ ਸੁਪਰ ਸੀਡਰ ਖੜਨ ਲੱਗੇ ਆ। ਸਰੋਂ ਵਾਲੇ ਥਾਂ ਫਿਰ ਪੱਠੇ ਬੀਜਣ ਲੱਗੇ ਆ। ਸਰੋਂ ਵਾਲੀਆਂ ਥਾਂ ਵਿਹਲੇ ਹੋ ਗਈਆਂ ਪੈਲੀਆਂ। ਪੱਠੇ ਬੀਜਣ। ਅੱਜ ਫਿਰ ਬੱਚਿਆਂ ਨੂੰ ਵੀ ਛੁੱਟੀ। ਸ਼ਾਨ ਆਂਹਦਾ, "ਪਾਪਾ, ਮੈਂ ਵੀ ਨਾਲ ਜਾਣਾ ਆ," ਤੇ ਕੀਰਤ ਨੂੰ ਵੀ ਛੁੱਟੀ। ਕੀਰਤ ਵੀ ਆਂਹਦੀ, "ਪਾਪਾ, ਮੈਂ ਵੀ ਨਾਲ ਜਾਣਾ ਹੈ।" ਚੱਲ ਮੈਂ ਕਿਹਾ, ਆ ਜਾਓ ਫਿਰ ਘੁੰਮ ਫਿਰ ਆਓ। ਰੋਜ਼ ਸਕੂਲੇ ਜਾਈਦਾ, ਅੱਜ ਆਪਣੀਆਂ ਆਪਣੀਆਂ ਵਿਖਾ ਲਿਆਉਂਦੇ ਆ। ਕਣਕਾਂ ਵੀ ਪੂਰੀਆਂ ਪੱਕ ਗਈਆਂ ਆ। ਆਪਣੇ ਸ਼ੁੱਕਰ ਸ਼ਨੀਵਾਰ ਤੱਕ ਲੱਗਣੀ ਆ ਮਸ਼ੀਨ। ਤੇ ਵਾਢੀ ਅੰਮ੍ਰਿਤਸਰ ਆਪਣਾ ਜ਼ਿਲ੍ਹਾ ਆ। ਤੇ ਸ਼ੁੱਕਰ ਸ਼ਨੀਵਾਰ ਲਾਗੇ ਪੈਣੀ, ਹਾਲੇ ਕੋਈ ਮਸ਼ੀਨ ਨਹੀਂ ਆਈ। ਕਣਕਾਂ ਤਾਂ ਪੂਰੀਆਂ ਪੱਕ ਕੇ ਤਿਆਰ ਹੋਈਆਂ। ਤਿੰਨ ਦਿਨ ਤੇ ਕਣਕ ਸਾਰੀ ਪੱਕ ਗਈ ਆ, ਇਲਾਕਾ ਹੀ ਬਾਬਾ ਜੀ। ਹੁਣ ਐਤਵਾਰ ਨੂੰ ਮਸ਼ੀਨਾਂ ਆਉਣਗੀਆਂ ਜਾਂ ਸ਼ਨੀਵਾਰ ਦੇ ਲਾਗੇ ਆਪਣਾ, ਹਾਂਜੀ, ਉਦੋਂ ਫਿਰ ਵਾਢੀ ਸ਼ੁਰੂ ਹੋ ਗਈ। ਤੁਸੀਂ ਵੀ ਦੱਸਿਓ ਆਪਣੇ ਇਲਾਕੇ 'ਚ ਕਿਹੜੇ ਵਾਢੀ ਪੈ ਗਈ ਆ, ਕਿਹੜੇ ਕਿਹੜੇ ਇਲਾਕੇ 'ਚ, ਕਮੈਂਟ ਕਰਕੇ, ਕਿਹੜੇ 'ਚ ਨਹੀਂ ਪਈ। ਝਾੜ ਬਾਰੇ ਵੀ ਦੱਸਿਓ ਕਿੰਨਾ ਆਉਣ ਡਿਆ ਆ। ਕਈ ਤੇ ਆਪਣਾ ਗਲਤ ਵੱਧ ਝੂਠ ਵੱਧ ਹੀ ਮਾਰੀ ਜਾਂਦੇ ਆ ਵੀ ਇੰਨਾ ਆ ਗਿਆ, ਇੰਨਾ, ਪਰ ਸੱਚ ਕੁਛ ਹੋਰ ਹੀ ਹੁੰਦਾ ਆ। ਕੋਈ ਪੈਲੀ ਚੰਗੀ ਹੁੰਦੀ, ਕੋਈ ਮਾੜੀ ਹੁੰਦੀ, ਸਾਰੀ ਐਵਰੇਜ ਇੱਕੋ ਜਿਹੀ ਨਹੀਂ ਨਾ ਨਿਕਲਦੀ ਆਪਣੀ। ਹੁਣ ਜਿਨ੍ਹਾਂ ਦੇ ਰੂੜੀ ਘੱਟਾ ਪਿਆ, ਉਹ ਫਸਲ ਆਟੋਮੈਟਿਕ ਚੰਗਾ ਨਿਕਲਣਾ ਹੁੰਦਾ। ਹਾਂ, ਜਾਂ ਫਿਰ ਉੱਚੀਆਂ ਪੈਲੀਆਂ ਆ, ਜਿਹੜੀਆਂ ਨੀਵੀਆਂ ਪੈਲੀਆਂ ਉਹਨਾਂ 'ਚ ਆਪਣਾ ਝਾੜ ਡਾਊਨ ਹੋਣਾ ਹੀ ਹੋਣਾ ਹੁੰਦਾ ਇੱਕ, ਕਿਉਂਕਿ ਪਾਣੀ ਖਲੋ ਜਾਂਦਾ ਤੇ ਆਪਣਾ ਇੱਕ ਥੋੜ੍ਹੀਆਂ ਪੈਲੀਆਂ ਕਰਲਾਹਟ ਹੋ ਜਾਂਦੀ ਹੈ।
ਲਓ ਵੀ ਦੋਸਤੋ, ਦੋਵਾਂ ਜਣਿਆਂ ਦੇ ਬੀਜਤੇ ਆ ਪੱਠੇ। ਵੀਰ ਦੇ ਦੋ ਕਨਾਲਾਂ ਸੀ ਤੇ ਦੋ ਕਨਾਲਾਂ ਉਹਦੇ ਵੀਰ ਦੇ। ਉਹ ਵਿਗਾ ਡਾਹ ਤਾ, ਹੁਣ ਦੂਜੇ ਘਰ ਚੱਲੇ ਆ। ਕੰਮ ਮਿੰਟੋ ਮਿੰਟ ਫਤਿਹ ਕਰ ਦਿੰਦੀ ਆ ਮਸ਼ੀਨਰੀ ਦਾ, ਇਹ ਸੁੱਖ ਆ ਵੱਡੀ ਦਾ। ਨਾ ਹੱਲਾਂ ਨਾ ਸੁਹਾਗਾ, ਰੂਟਾਵੇਟਰ ਨਾਲ ਮਿੰਟੋ ਮਿੰਟ ਹੋਈ ਜਾਂਦੀ। ਕੱਲ੍ਹ ਫਿਰ ਸ਼ਹਿਰ ਗਏ ਹਾਂ ਰੀਪਰ ਦਾ ਸਮਾਨ ਲੈਣ ਤੇ ਰਾਹ ਵਿੱਚ ਲੋਕਾਂ ਦੀ ਲਾਪਰਵਾਹੀ ਬੜੀ ਵੇਖੀ ਆ। ਆਹ ਤੁਹਾਨੂੰ ਵੀ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਲੋਕ ਲਾਪਰਵਾਹੀ ਕਰਦੇ ਆ ਤੇ ਬਹੁਤ ਵੱਡਾ ਨੁਕਸਾਨ ਹੋ ਜਾਣਾ ਏ। ਤੇ ਇਸ ਲਈ ਥੋੜ੍ਹੀ ਸਮਝਣ ਦੀ ਲੋੜ ਆ। ਆਹ ਦੇਖੋ ਵੀਰਾਂ ਦੀ ਕਿੱਡੀ ਤਗੜੀ ਲਾਪਰਵਾਹੀ ਆ। ਸੜਕ ਤੇ ਚੰਗਿਆੜੇ ਕੱਢੀ ਜਾਂਦੇ ਆ। ਲਾਗੇ ਕਣਕ ਦੀ ਫਸਲ ਪੂਰੀ ਪੱਕ ਕੇ ਤਿਆਰ ਹੋਈ ਆ। ਤੇ ਇਹ ਆ ਵੀ ਮੁੜ ਕੇ ਇਹਨਾਂ ਨੂੰ ਆਪਾਂ ਖਿਲਾਰ ਕੇ ਕਿਹਾ ਵੀ ਵੀਰਾਂ ਨੂੰ ਵੀ ਜਦੋਂ ਸਮਾਨ ਲੱਦਣਾ ਆਪਣਾ ਤੇ ਬੜੇ ਧਿਆਨ ਨਾਲ ਬਾਊ ਲੱਦਣਾ, ਥੋੜ੍ਹਾ ਜਿਹਾ ਅੱਗੇ ਕਰਕੇ ਲੱਦਣਾ ਵੀ ਐਵੇਂ ਨੁਕਸਾਨ ਨਾ ਵੀਰ ਦਾ ਕਿਸੇ ਦਾ ਭਰਾ ਦਾ ਹੋ ਜੇ। ਤੇ ਓਕੇ ਜੀ, ਸੋ ਫਿਰ ਚੱਲ ਇੰਨੀ ਵੀਡੀਓ ਦੇ ਨਾਲ ਧੰਨਵਾਦ, thank you ਜੀ।